ਇੱਕ ਵਕਤ ਸੀ ਮੇਰੀ ਜ਼ਿੰਦਗੀ 'ਚ ਜਦੋਂ ਮੈਂ ਬਹੁਤ ਡਿਪਰੈਸ ਹੋ ਗਿਆ ਸੀ, ਮਤਲਬ ਲੱਗਦਾ ਸੀ ਕਿ ਜ਼ਿੰਦਗੀ ਖਤਮ ਹੈ। ਤੇ ਦੂਜੀ ਗੱਲ ਇਹ ਕਿ ਉਸੇ ਹੀ ਟਾਈਮ ਕਿ ਮੈਨੂੰ ਰੱਬ ਮਤਲਬ ਰੱਬ ਕੀ ਆ, ਇੱਦਾਂ ਦੇ ਬਹੁਤ ਖਿਆਲ ਆਉਣ ਲੱਗ ਗਏ ਸੀਗੇ ਕਿ ਮੈਂ ਰੱਬ ਨੂੰ ਜਾਣਨਾ, ਰੱਬ ਹੈ ਕੀ ਹੈ, ਇਹ ਦੁਨੀਆ ਕਿਵੇਂ ਬਣੀ, ਮੈਂ ਕਿੱਥੋਂ ਆਇਆ, ਇਹ ਸਭ ਜੋ ਕੁਛ ਚੱਲ ਰਿਹਾ ਇਹਦੇ ਪਿੱਛੇ ਰੱਬ ਹੈ। ਤਾਂ ਰੱਬ ਨੂੰ ਲੈ ਕੇ ਵੀ ਮੇਰੇ ਅੰਦਰ ਬਹੁਤ ਸਾਰੇ ਸਵਾਲ ਸੀਗੇ ਤੇ ਇੱਕ ਜ਼ਿੰਦਗੀ 'ਚ ਉੱਦਾਂ ਵੀ ਡਿਪਰੈਸ ਸੀਗਾ। ਤਾਂ ਕਾਫੀ ਚੀਜ਼ਾਂ ਸੀਗੀਆਂ, ਪਰ ਉਦੋਂ ਹੀ ਮੈਂ ਮਤਲਬ ਇੱਦਾਂ ਦੀਆਂ ਕੋਈ ਸੋਰਸ ਲੱਭ ਰਿਹਾ ਸੀਗਾ ਕਿ ਜਿਹਦੇ ਨਾਲ ਮੈਨੂੰ ਇਹ ਸਾਰੇ ਸਵਾਲਾਂ ਦਾ ਜਵਾਬ ਮਿਲ ਜੇ। ਮੈਂ ਆਪਣੇ ਪ੍ਰੋਫੈਸਰਾਂ ਨਾਲ ਗੱਲਬਾਤ ਕਰੀ ਵੀ ਮੈਂ ਮੈਂਟਲੀ ਤੌਰ 'ਤੇ ਮਤਲਬ ਨਹੀਂ ਸਹੀ, ਮੈਨੂੰ ਜੇ ਮਤਲਬ ਵੀ ਕੋਈ ਵੀ ਇੱਦਾਂ ਦੀ ਕੋਈ ਤੁਸੀਂ ਗੱਲ ਦੱਸੋ ਜਿਹਦੇ ਨਾਲ ਮੇਰਾ ਦਿਮਾਗ ਸੈੱਟ ਹੋ ਜੇ ਕਿ ਮੈਂ ਰੱਬ ਬਾਰੇ ਜੋ ਵੀ ਸੋਚਦਾ ਮੇਰੀ ਸੋਚ ਬਦਲ ਜੇ, ਰੱਬ ਹੈ ਜਾਂ ਨਹੀਂ, ਮੈਂ ਲੋਕਾਂ ਨੂੰ ਪੁੱਛਣਾ। ਤਾਂ ਤੁਹਾਨੂੰ ਪਤਾ ਜਿੰਨਾ ਚਿਰ ਆਪਣਾ ਖੁਦ ਦਾ ਐਕਸਪੀਰੀਅੰਸ ਨਹੀਂ ਹੁੰਦਾ ਤਾਂ ਰੱਬ ਵਾਲੇ ਸਵਾਲਾਂ ਦਾ ਜਵਾਬ ਹੈ ਜਿਹੜਾ ਆਪਾਂ ਨੂੰ ਕੋਈ ਨਹੀਂ ਦੱਸ ਸਕਦਾ, ਨਾ ਹੀ ਕੋਈ ਸਮਝਾ ਸਕਦਾ। ਤਾਂ ਇੱਦਾਂ ਹੀ ਮੈਂ ਲੱਭਦਾ ਰਿਹਾ ਚੀਜ਼ਾਂ। ਤਾਂ ਇੱਕ ਦਿਨ ਮੇਰੇ ਦਿਮਾਗ 'ਚ ਆਇਆ ਕਿ ਸਾਰੇ ਲੋਕ ਹੈ ਜਿਹੜੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਆ ਕਿ ਆਪਾਂ ਨੂੰ ਉੱਥੋਂ ਹਰ ਇੱਕ ਸਵਾਲ ਦਾ ਜਵਾਬ ਮਿਲਦਾ। ਤਾਂ ਮੈਂ ਵੀ ਟਰਾਈ ਕਰਿਆ ਕਿ ਕਿਉਂ ਨਹੀਂ ਆਪਾਂ ਕਿ ਵੀ ਮੈਂ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਾਂ। ਪਰ ਤੁਹਾਨੂੰ ਪਤਾ ਹੈ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਭਾਸ਼ਾ ਏ, ਜੋ ਵੀ ਉਹਦੇ ਵਿੱਚ ਬਾਣੀ ਆ, ਆਮ ਬੰਦਾ ਉਹਨਾਂ ਦੇ ਅਰਥ ਨਹੀਂ ਸਮਝ ਸਕਦਾ। ਤਾਂ ਇਸ ਲਈ ਮੈਨੂੰ ਹੁਣ ਚਾਹੀਦਾ ਸੀਗਾ ਇੱਕ ਨਾਲ ਉਹਦੀ ਪਰਿਭਾਸ਼ਾ ਵੀ ਦਿੱਤੀ ਹੋਵੇ ਸ਼ਲੋਕਾਂ ਦੀ। ਤਾਂ ਉਹ ਸਾਰੀਆਂ ਚੀਜ਼ਾਂ ਚਾਹੀਦੀਆਂ ਸੀ, ਪਰ ਉਹ ਸਰੋਤ ਮੈਨੂੰ ਲੱਭ ਨਹੀਂ ਰਿਹਾ ਸੀ। ਮੈਂ ਇੰਟਰਨੈਟ ਤੋਂ ਬਹੁਤ ਸਰਚ ਕੀਤਾ, ਮੇਰੇ ਕਾਲਜ ਦੀ ਲਾਇਬ੍ਰੇਰੀ ਵੀ ਗਿਆ, ਤੇ ਇੱਦਾਂ ਦੀ ਮੈਨੂੰ ਕੋਈ ਚੀਜ਼ ਨਹੀਂ ਮਿਲੀ ਜਿਹ 'ਚ ਸਾਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਹੋਵੇ, ਮਤਲਬ ਸ਼ਲੋਕਾਂ ਦੇ ਨਾਲ ਨਾਲ ਉਹਨਾਂ ਦੇ ਅਰਥ ਵੀ ਦਿੱਤੇ ਹੋਣ। ਤਾਂ ਮੈਂ ਇੱਦਾਂ ਹੀ ਸਰਚ ਕਰਦਾ ਰਿਹਾ ਇੰਟਰਨੈਟ 'ਤੇ, ਤਾਂ ਮੈਨੂੰ ਇੱਕ PDF ਮਿਲਿਆ ਜੋ ਕਿ ਬਹੁਤ ਹੀ ਬਹੁਤ ਹੀ ਜ਼ਿਆਦਾ ਵਧੀਆ, ਤੇ ਉਹਨੂੰ ਮੈਂ ਪੜ੍ਹਿਆ ਤਾਂ ਤੁਸੀਂ ਯਕੀਨ ਨਹੀਂ ਕਰਨਾ ਕਿ ਮੈਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲੇ। ਤੇ ਮੈਂ ਉਹ PDF ਨੂੰ ਪੜ੍ਹਿਆ, ਉਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ 'ਤੇ ਜੋ ਵੀ ਪਹਿਲਾਂ ਬਾਣੀ ਸ਼ੁਰੂ ਹੁੰਦੀ ਆ ਤੇ ਐਂਡ ਤੱਕ ਸਾਰੇ ਦਾ ਸਾਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਸ਼ਬਦਾਂ ਦੇ ਜਿਹੜੇ ਅਰਥ ਵੀ ਦਿੱਤੇ ਹੋਏ ਨੇ, ਨਾਲ ਪਰਿਭਾਸ਼ਾ ਵੀ ਦਿੱਤੀ ਹੋਈ ਆ, ਕੱਲੇ ਕੱਲੇ ਸ਼ਬਦ ਦੇ ਅਰਥ ਦਿੱਤੇ ਹੋਏ ਆ ਹਰ ਇੱਕ ਬਾਣੀ ਦੇ। ਤਾਂ ਉਹ PDF ਹੈ ਜਿਹੜਾ ਉਹ ਤਕਰੀਬਨ 6800 ਪੇਜ, ਮਤਲਬ 7000 ਪੇਜ ਦਾ PDF ਹੈ, ਕਿਉਂਕਿ ਹਰ ਇੱਕ ਚੀਜ਼ ਆ ਉਹ 'ਚ ਦੱਸੀ ਹੋਈ ਆ, ਹਰ ਇੱਕ ਚੀਜ਼ ਦੇ ਮਤਲਬ ਨਜ਼ਰੀਏ ਤੋਂ ਦੇਖਿਆ ਹੋਇਆ, ਉਹਦੇ ਵਿੱਚ ਕਰੈਕਟਰ ਕਿਹਦੀ ਗੱਲ ਕੀਤੀ ਆ, ਕਿਹੜਾ ਇਤਿਹਾਸ ਹੈ ਜਾਂ ਗ੍ਰਾਮਰ ਬਾਰੇ ਹਰ ਇੱਕ ਚੀਜ਼ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਜਿਹੜੀ ਉਹ PDF ਵਿੱਚ ਹੈ, ਉਹ ਲਿਖੀ ਹੋਈ ਆ। ਤੇ ਜਿਹੜਾ ਉਹ PDF ਹੈ, ਉਹ ਭਾਈ ਸਾਹਿਬ ਸਿੰਘ ਜੀ ਦਾ ਜਿਹੜਾ ਮਤਲਬ ਉਹ ਲਿਖਿਆ ਹੋਇਆ, ਉਹ PDF ਮਤਲਬ ਬਾਅਦ 'ਚ ਹੋਈ ਆ, ਉਹ ਟੀਕਾ ਹੈ ਇੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤਾਂ ਤੁਸੀਂ ਵੀ ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨਾ ਚਾਹੁੰਦੇ ਹੋ, ਉਸ ਦੀ ਬਾਣੀ ਵਿੱਚ ਮਤਲਬ ਆਪਾਂ ਨੂੰ ਸਿੱਧੇ ਅਰਥ ਹੈ ਜਿਹੜੇ ਆਪਾਂ ਨੂੰ ਨਹੀਂ ਪਤਾ ਲੱਗਦੇ, ਤਾਂ ਤੁਸੀਂ ਇਹ PDF ਪੜ੍ਹ ਸਕਦੇ ਆ। ਇਸ ਦਾ ਲਿੰਕ ਹੈ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗਾ। ਤਾਂ ਇਸ ਵੀਡੀਓ ਨੂੰ <clears throat> ਤੁਸੀਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਇਹ PDF ਹੈ ਜਿਹੜਾ ਹੋਰ ਵੀ ਲੋਕਾਂ ਕੋਲ ਜਾ ਵੜੇ ਤੇ ਜਿਹੜੀਆਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਨੇ, ਉਹ ਸਾਰੇ ਲੋਕ ਹੈ ਜਿਹੜੇ ਮਤਲਬ ਵੱਧ ਤੋਂ ਵੱਧ ਲੋਕ ਹੈ ਜਿਹੜੇ ਉਸ ਨੂੰ ਪੜ੍ਹ ਸਕਣ। ਧੰਨਵਾਦ ਜੀ।